ਕਦੇ-ਕਦੇ ਇਨਸਾਨ ਨੂੰ ਅਜਿਹੇ ਰਾਸਤੇ 'ਤੇ ਤੁਰਨਾ ਪੈਂਦਾ ਜਿਸ ਨੂੰ ਉਹ ਆਪਣੀ ਮਰਜ਼ੀ ਨਾਲ ਨਹੀਂ ਚੁਣਦਾ, ਸਗੋਂ ਹਾਲਾਤ ਮਜਬੂਰ ਕਰ ਦਿੰਦੇ ਨੇ। ਮੈਂ ਵੀ ਨੱਚਣ ਦਾ ਕੰਮ ਕਰਦੀ ਸੀ। ਇਹ ਕੰਮ ਮੈਂ ਆਪਣੀ ਖੁਸ਼ੀ ਨਾਲ ਨਹੀਂ ਕੀਤਾ ਸੀ। ਮੈਂ ਪੈਦਾ ਹੀ ਇੱਕ ਨੱਚਣ ਵਾਲੀ ਦੇ ਘਰ ਹੋਈ ਸੀ, ਇਸ ਲਈ ਮੈਨੂੰ ਮਜਬੂਰੀ ਵਿੱਚ ਕਰਨਾ ਪਿਆ। ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਇੱਜ਼ਤ ਵਾਲਾ ਕੰਮ ਕਰਾਂ, ਪਰ ਇਹ ਸਮਾਜ ਸਾਡੇ ਵਰਗੇ ਲੋਕਾਂ ਨੂੰ ਨਾ ਪੜ੍ਹਨ ਦਿੰਦਾ ਤੇ ਨਾ ਹੀ ਇੱਜ਼ਤ ਨਾਲ ਪੈਸਾ ਕਮਾਉਣ ਦਿੰਦਾ ਹੈ। ਮੇਰੀ ਮਾਂ ਨੇ ਮੈਨੂੰ ਇੱਕ ਸਰਕਾਰੀ ਸਕੂਲ ਵਿੱਚ ਦਾਖਲ ਕਰਵਾਇਆ ਤਾਂ ਉੱਥੇ ਹਰ ਕੋਈ ਮੈਨੂੰ ਵੇਖ ਕੇ ਇਹੀ ਕਹਿੰਦਾ ਕਿ ਇਹ ਨੱਚਣ ਵਾਲੀ ਦੀ ਧੀ ਹੈ, ਇਸ ਦਾ ਇੱਥੇ ਕੀ ਕੰਮ ਹੈ, ਇਸ ਨੂੰ ਤਾਂ ਕਿਸੇ ਵਿਆਹ ਵਿੱਚ ਨੱਚਣ ਲਈ ਭੇਜ ਦਿਓ। ਇੱਥੋਂ ਤੱਕ ਕਿ ਮੇਰੀ ਟੀਚਰ ਵੀ ਮੈਨੂੰ ਇਹੀ ਕਹਿ ਕੇ ਛੇੜਦੀ। ਮੈਂ ਸਭ ਤੋਂ ਆਪਣੀਆਂ ਨਜ਼ਰਾਂ ਲੁਕਾ ਕੇ ਪਿੱਛੇ ਬੈਠ ਜਾਂਦੀ ਸੀ। ਜੇ ਮੈਂ ਕਿਸੇ ਟੀਚਰ ਨੂੰ ਕੋਈ ਸਵਾਲ ਪੁੱਛਦੀ ਤਾਂ ਉਹ ਮੈਨੂੰ ਝਿੜਕ ਦਿੰਦੀ। ਜੇ ਮੈਨੂੰ ਕਿਸੇ ਦੀ ਮਦਦ ਦੀ ਲੋੜ ਹੁੰਦੀ ਤਾਂ ਮੇਰੀ ਕੋਈ ਮਦਦ ਨਹੀਂ ਕਰਦਾ ਸੀ। ਬੱਚੇ ਤਾਂ ਮੇਰੇ ਕੋਲ ਵੀ ਨਹੀਂ ਆਉਂਦੇ ਸੀ, ਜਿਵੇਂ ਮੈਨੂੰ ਕੋਈ ਬਿਮਾਰੀ ਹੋਵੇ, ਜਦੋਂ ਕਿ ਇਹ ਗੱਲ ਸਿਰਫ ਇੰਨੀ ਸੀ ਕਿ ਮੇਰੀ ਮਾਂ ਨੱਚਣ ਦਾ ਕੰਮ ਕਰਦੀ ਸੀ। ਸਕੂਲ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਮੇਰੇ ਤੋਂ ਪਾਰਟੀਸਪੇਟ ਕਰਵਾਇਆ ਜਾਂਦਾ। ਮੇਰਾ ਨਾਚ ਹਮੇਸ਼ਾ ਹੀ ਵਧੀਆ ਹੁੰਦਾ, ਕਿਉਂਕਿ ਜਦ ਮੈਂ ਆਪਣੀ ਮਾਂ ਦੇ ਢਿੱਡ ਵਿੱਚ ਸੀ, ਮੇਰੀ ਮਾਂ ਉਦੋਂ ਵੀ ਨੱਚਣ ਜਾਂਦੀ ਸੀ। ਇਸ ਲਈ ਇਹ ਕੰਮ ਮੇਰੇ ਖੂਨ ਵਿੱਚ ਸੀ। ਮੈਂ ਸਕੂਲ ਦੇ ਹਰ ਫੰਕਸ਼ਨ ਵਿੱਚ ਬਹੁਤ ਨੱਚਦੀ। ਇੱਕ ਦਿਨ ਸਕੂਲ ਦੇ ਫੰਕਸ਼ਨ ਵਿੱਚ ਮੇਰੀ ਮਾਂ ਆ ਗਈ। ਉਸ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਸ ਨੇ ਮੈਨੂੰ ਸਟੇਜ ਤੋਂ ਕੁੱਟ ਕੇ ਥੱਲੇ ਉਤਾਰਿਆ ਤੇ ਕਹਿਣ ਲੱਗੀ ਕਿ ਮੈਂ ਤੈਨੂੰ ਇੱਥੇ ਪੜ੍ਹਨ ਲਈ ਭੇਜਦੀ ਹਾਂ, ਇਸ ਕੰਮ ਤੋਂ ਬਚਾਉਣ ਲਈ ਭੇਜਦੀ ਹਾਂ ਤੇ ਤੂੰ ਇੱਥੇ ਆ ਕੇ ਇਹੀ ਕਰਨਾ, ਫਿਰ ਸਕੂਲ ਕਿਉਂ ਆਉਂਦੀ ਹੈ? ਮੈਂ ਰੋਂਦੇ ਹੋਏ ਮਾਂ ਨੂੰ ਕਿਹਾ ਕਿ ਮੈਨੂੰ ਤਾਂ ਮੇਰੇ ਟੀਚਰ ਨੇ ਨੱਚਣ ਨੂੰ ਕਿਹਾ ਸੀ। ਮਾਂ ਨੇ ਉਹਨਾਂ ਨੂੰ ਬੁਰਾ ਭਲਾ ਕਿਹਾ। ਉਲਟਾ ਉਹ ਮਾਂ ਨੂੰ ਕਹਿਣ ਲੱਗੇ ਕਿ ਜੋ ਕੰਮ ਤੇਰੀ ਧੀ ਨੂੰ ਆਉਂਦਾ, ਅਸੀਂ ਉਹੀ ਕਰਵਾਵਾਂਗੇ। ਉਸ ਟੀਚਰ ਨੇ ਵੀ ਇਹੀ ਕਿਹਾ ਸੀ ਕਿ ਅਸੀਂ ਇੱਜ਼ਤਦਾਰ ਘਰਾਣੇ ਦੇ ਬੱਚਿਆਂ ਤੋਂ ਨੱਚਣ ਦਾ ਕੰਮ ਨਹੀਂ ਕਰਵਾ ਸਕਦੇ। ਇਹ ਸੁਣ ਕੇ ਮਾਂ ਦਾ ਦਿਲ ਦੁਖੀ ਹੋ ਗਿਆ ਸੀ। ਮਾਂ ਨੇ ਮੈਨੂੰ ਸਕੂਲ ਤੋਂ ਲੈ ਆਂਦਾ। ਫਿਰ ਮੈਂ ਘਰ ਹੀ ਰਹਿਣ ਲੱਗੀ, ਪਰ ਮੇਰੇ ਅੰਦਰ ਇੱਕ ਸ਼ੌਕ ਪੈਦਾ ਹੋ ਗਿਆ ਸੀ। ਮੈਨੂੰ ਸਮਝ ਆ ਗਿਆ ਸੀ ਕਿ ਇਸ ਕੰਮ ਤੋਂ ਬਿਨਾਂ ਦੁਨੀਆ ਮੈਨੂੰ ਹੋਰ ਕੋਈ ਕੰਮ ਨਹੀਂ ਕਰਨ ਦਊਗੀ। ਮੇਰੀ ਪਹਿਚਾਣ ਮੇਰੀ ਮਾਂ ਦੇ ਨਾਲ ਹੀ ਹੋਊਗੀ। ਮੇਰੀ ਮਾਂ ਦਾ ਕੰਮ ਸੀ ਨੱਚਣਾ। ਮੈਂ ਮਾਂ ਤੋਂ ਚੋਰੀ-ਚੋਰੀ ਨੱਚਣ ਲੱਗੀ, ਕਿਉਂਕਿ ਜੇ ਮਾਂ ਨੂੰ ਪਤਾ ਲੱਗ ਜਾਂਦਾ, ਉਹ ਮੈਨੂੰ ਬਹੁਤ ਕੁੱਟਦੀ। ਮਾਂ ਮੈਨੂੰ ਆਪਣੇ ਨਾਲ ਕਿਸੇ ਮਹਿਫਲ ਵਿੱਚ ਨਹੀਂ ਲੈ ਕੇ ਜਾਂਦੀ ਸੀ ਤੇ ਨਾ ਹੀ ਘਰੋਂ ਬਾਹਰ ਨਿਕਲਣ ਦਿੰਦੀ। ਮੈਨੂੰ ਸੱਤ ਪਰਦਿਆਂ ਵਿੱਚ ਲੁਕਾ ਕੇ ਰੱਖਦੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਮਾਂ ਦੇ ਜ਼ਰੀਏ ਹੀ ਮੇਰੀ ਕਿਸਮਤ ਨੇ ਮੈਨੂੰ ਇਸ ਕੰਮ ਵਿੱਚ ਹੁਨਰ ਦਿੱਤਾ ਸੀ। ਇੱਕ ਦਿਨ ਮਾਂ ਨੂੰ ਬਹੁਤ ਬੁਖਾਰ ਸੀ। ਤਿੰਨ ਦਿਨਾਂ ਦੇ ਵਿੱਚ ਮੇਰੀ ਮਾਂ ਦੀ ਮੌਤ ਹੋ ਗਈ। ਪਤਾ ਲੱਗਾ ਉਸ ਨੂੰ ਇਨਫੈਕਸ਼ਨ ਸੀ। ਉਸ ਦੀ ਜਾਨ ਚਲੀ ਗਈ। ਉਸ ਸਮੇਂ ਮੈਂ ਸਤਾਰਾਂ ਸਾਲਾਂ ਦੀ ਸੀ।
ਮੁਹੱਲੇ ਵਾਲਿਆਂ ਨੂੰ ਇਕੱਠਾ ਮੈਂ ਬਹੁਤ ਮੁਸ਼ਕਲ ਨਾਲ ਕੀਤਾ, ਕਿਉਂਕਿ ਕੋਈ ਵੀ ਆਉਣ ਲਈ ਤਿਆਰ ਨਹੀਂ ਸੀ। ਸਭ ਦਾ ਇਹੀ ਕਹਿਣਾ ਸੀ ਕਿ ਇੱਕ ਨੱਚਣ ਵਾਲੀ ਦੀ ਅਰਥੀ ਕੌਣ ਚੁੱਕੂਗਾ। ਪਰ ਜਦੋਂ ਮੈਂ ਬਹੁਤ ਰੌਲਾ ਪਾਇਆ ਤਾਂ ਕੁਝ ਚੰਗੇ ਤੇ ਸ਼ਰੀਫ ਲੋਕ ਆਏ ਤੇ ਉਹਨਾਂ ਨੇ ਮਾਂ ਦੀ ਅਰਥੀ ਨੂੰ ਲਿਜਾ ਕੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਨਾ ਮੇਰੇ ਕੋਲ ਖਾਣ ਨੂੰ ਪੈਸੇ ਸੀ ਤੇ ਨਾ ਹੀ ਘਰ ਦਾ ਕਿਰਾਇਆ ਦੇਣ ਨੂੰ ਸੀ। ਅਸੀਂ ਸਾਰੀ ਉਮਰ ਬਹੁਤ ਪੈਸਾ ਕਮਾਇਆ, ਪਰ ਆਪਣਾ ਘਰ ਨਹੀਂ ਖਰੀਦਿਆ। ਅਸੀਂ ਘਰ ਬਦਲਦੇ ਰਹਿੰਦੇ ਸੀ। ਮੁਹੱਲੇ ਵਾਲੇ ਸਾਨੂੰ ਕਿਸੇ ਇੱਕ ਘਰ ਵਿੱਚ ਟਿਕ ਕੇ ਨਹੀਂ ਰਹਿਣ ਦਿੰਦੇ ਸੀ। ਜਿਸ ਨੂੰ ਵੀ ਮਾਂ ਦੇ ਕੰਮ ਦਾ ਪਤਾ ਲੱਗਦਾ, ਉਹ ਸਾਨੂੰ ਧੱਕੇ ਮਾਰ ਕੇ ਮੁਹੱਲੇ 'ਚੋਂ ਕੱਢ ਦਿੰਦੇ। ਇਸ ਲਈ ਕਿਰਾਏ ਦੇ ਘਰ ਅਸੀਂ ਬਦਲਦੇ ਰਹਿੰਦੇ ਸੀ। ਮਾਂ ਚਲੀ ਗਈ ਤਾਂ ਪਤਾ ਲੱਗਾ ਕਿ ਘਰ ਹੋਣਾ ਬਹੁਤ ਜ਼ਰੂਰੀ ਹੈ। ਮਕਾਨ ਮਾਲਕ ਸਿਰ 'ਤੇ ਆ ਕੇ ਖੜ੍ਹਾ ਹੋ ਗਿਆ। ਮੈਂ ਉਸ ਤੋਂ ਕੁਝ ਸਮਾਂ ਮੰਗਿਆ ਤੇ ਅਗਲੀ ਹੀ ਰਾਤ ਘਰ ਦਾ ਦਰਵਾਜ਼ਾ ਖੜਕਿਆ। ਡਰਦੇ-ਡਰਦੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਆਦਮੀ ਦਰਵਾਜ਼ੇ 'ਤੇ ਸੀ। ਉਸ ਦੀਆਂ ਬੜੀਆਂ-ਬੜੀਆਂ ਮੁੱਛਾਂ ਸੀ ਤੇ ਉਹ ਬਹੁਤ ਵੱਡੀ ਗੱਡੀ ਵਿੱਚ ਆਇਆ ਸੀ। ਮੈਨੂੰ ਦੇਖ ਕੇ ਪੁੱਛਣ ਲੱਗਾ ਕਿ ਤੇਰੀ ਮਾਂ ਕਿੱਥੇ ਹੈ? ਮੈਂ ਉਸ ਨੂੰ ਕਿਹਾ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸੁਣ ਕੇ ਉਸ ਦੇ ਚਿਹਰੇ 'ਤੇ ਕੁਝ ਪਰੇਸ਼ਾਨੀ ਆ ਗਈ ਸੀ। ਕਹਿਣ ਲੱਗਾ, ਉਸ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੇਰੇ ਪੁੱਤ ਦੇ ਵਿਆਹ 'ਤੇ ਨੱਚੂਗੀ। ਮੈਂ ਤਾਂ ਆਪਣੇ ਸਭ ਦੋਸਤਾਂ ਨੂੰ ਕਹਿ ਦਿੱਤਾ, ਕਿਉਂਕਿ ਉਹ ਬਹੁਤ ਮਸ਼ਹੂਰ ਹੈ, ਤੇ ਹੁਣ ਮੈਂ ਕੀ ਕਰਾਂਗਾ? ਉਸ ਦੀ ਕਿਸੇ ਗੱਲ ਦਾ ਮੇਰੇ ਕੋਲ ਜਵਾਬ ਨਹੀਂ ਸੀ। ਜਦੋਂ ਮੈਂ ਦਰਵਾਜ਼ਾ ਬੰਦ ਕਰਨ ਲੱਗੀ ਤਾਂ ਉਸ ਨੇ ਦਰਵਾਜ਼ਾ ਫੜ ਲਿਆ ਤੇ ਕਹਿਣ ਲੱਗਾ, ਤੂੰ ਕੌਣ ਹੈ? ਤੂੰ ਵੀ ਉਸ ਵਰਗੀ ਦਿਸਦੀ ਐਂ। ਜੇ ਤੂੰ ਨੱਚੇਂਗੀ, ਮੈਂ ਤੈਨੂੰ ਪੈਸੇ ਦਊਂਗਾ। ਉਸ ਦੀ ਗੱਲ ਸੁਣ ਕੇ ਕੁਝ ਪਲ ਲਈ ਮੈਂ ਸੋਚ ਵਿੱਚ ਪੈ ਗਈ। ਅੱਜ ਤੱਕ ਮੈਂ ਕਦੇ ਵੀ ਅਜਿਹੀ ਮਹਿਫਿਲ ਵਿੱਚ ਨਹੀਂ ਗਈ ਸੀ। ਪਰ ਮੈਨੂੰ ਪੈਸਿਆਂ ਦੀ ਲੋੜ ਸੀ। ਜੇ ਮੇਰੀ ਮਾਂ ਦੇ ਨਾਮ ਨਾਲ ਹੀ ਕੰਮ ਸ਼ੁਰੂ ਕਰਦੀ ਤਾਂ ਛੇਤੀ ਹੀ ਨਾਮ ਬਣ ਜਾਂਦਾ, ਜ਼ਿੰਦਗੀ ਆਸਾਨ ਹੋ ਜਾਂਦੀ। ਇਹ ਸੋਚ ਕੇ ਹਾਂ ਕਰ ਦਿੱਤੀ ਤੇ ਉਸ ਨਾਲ ਚਲੀ ਗਈ। ਉਸ ਦੇ ਪੁੱਤ ਦਾ ਵਿਆਹ ਸੀ। ਉਹ ਕੋਈ ਬਹੁਤ ਹੀ ਵੱਡਾ ਜ਼ਿਮੀਂਦਾਰ ਸੀ ਤੇ ਉੱਥੇ ਬਹੁਤ ਹੀ ਅਮੀਰ ਲੋਕ ਆਏ ਹੋਏ ਸੀ। ਮੈਂ ਨੱਚਣਾ ਸ਼ੁਰੂ ਕੀਤਾ। ਮੇਰਾ ਦਿਲ ਰੋ ਰਿਹਾ ਸੀ, ਪਰ ਇਹ ਨਾਚ ਨਾਲ ਮੇਰੀ ਜ਼ਿੰਦਗੀ ਬਹਾਲ ਹੋ ਜਾਣੀ ਸੀ। ਇਹ ਸੋਚ ਕੇ ਮੈਂ ਨੱਚਦੀ ਰਹੀ ਤੇ ਫਿਰ ਉਹ ਆਦਮੀ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਮੈਨੂੰ ਢੇਰ ਨੋਟਾਂ ਨਾਲ ਘਰ ਛੱਡ ਗਿਆ ਸੀ। ਮੈਂ ਇੱਕ ਰਾਤ ਵਿੱਚ ਬਹੁਤ ਪੈਸੇ ਕਮਾ ਲਏ ਸੀ, ਇੰਨੇ ਕਿ ਜਿੰਨਾ ਕੋਈ ਸ਼ਰੀਫ ਇਨਸਾਨ ਪੂਰੇ ਮਹੀਨੇ ਵਿੱਚ ਨਹੀਂ ਕਮਾ ਸਕਦਾ। ਇਸ ਲਈ ਮੈਂ ਆਪਣੇ ਕੰਮ ਵਿੱਚ ਪੱਕੀ ਹੋ ਗਈ। ਮੈਂ ਸੋਚ ਲਿਆ ਸੀ, ਹੁਣ ਮੈਂ ਇਹੀ ਕੰਮ ਕਰੂੰਗੀ। ਮੈਂ ਬਿਲਕੁਲ ਆਪਣੀ ਮਾਂ ਵਰਗੀ ਸੀ, ਇਸ ਲਈ ਮੈਨੂੰ ਆਪਣੀ ਮਾਂ ਦੀ ਥਾਂ ਲੈਣੀ ਪਈ। ਮੈਂ ਜ਼ਿਆਦਾ ਸਮਾਂ ਨਹੀਂ ਲੱਗਿਆ। ਮੈਨੂੰ ਸਾਰੀ ਜ਼ਿੰਦਗੀ ਆਪਣੀ ਮਾਂ ਦਾ ਨਾਚ ਦੇਖਿਆ ਸੀ, ਇਸ ਲਈ ਮੇਰੇ ਪੈਰ ਵੀ ਉਸ ਵਾਂਗ ਹੀ ਚੱਲਦੇ ਸੀ। ਮੈਂ ਜਿਸ ਮਹਿਫਲ ਵਿੱਚ ਜਾਂਦੀ, ਉਸ ਦੀ ਜਾਨ ਬਣ ਜਾਂਦੀ, ਪਰ ਇਹ ਕੰਮ ਮੈਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਆਦਮੀ ਬਹਾਨੇ-ਬਹਾਨੇ ਸਿਰ ਨੇੜੇ ਆਉਂਦੇ ਤੇ ਹੱਥ ਲਾਉਣ ਦੀ ਕੋਸ਼ਿਸ਼ ਕਰਦੇ, ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ।
ਕਦੇ ਮੇਰੇ ਨਾਲ ਫੋਟੋ ਖਿਚਾਉਣ ਦੇ ਬਹਾਨੇ ਹੀ ਮੇਰੇ ਨੇੜੇ ਆਉਂਦੇ। ਉਹ ਆਪਣੇ ਕਮਰਿਆਂ ਵਿੱਚ ਮੇਰਾ ਨਾਚ ਰੱਖਦੇ ਸੀ। ਮੇਰਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਸੀ, ਪਰ ਮੈਂ ਕੀ ਕਰ ਸਕਦੀ ਸੀ? ਇਸ ਦੇ ਮੈਨੂੰ ਪੈਸੇ ਮਿਲਦੇ ਸੀ। ਮੈਂ ਆਪਣੀ ਮਾਂ ਵਰਗੀ ਹੋ ਰਹੀ ਸੀ। ਸਾਰਾ ਦਿਨ ਸੁੱਤੀ ਰਹਿੰਦੀ ਤੇ ਰਾਤ ਨੂੰ ਮਹਿਫ਼ਲਾਂ ਵਿੱਚ ਰੌਣਕ ਲਾਉਂਦੀ। ਹੁਣ ਮੇਰੇ ਕੋਲ ਬਹੁਤ ਪੈਸਾ ਆ ਗਿਆ ਸੀ। ਜੇ ਕੁਝ ਨਹੀਂ ਸੀ ਤਾਂ ਸਕੂਨ। ਮੇਰੀ ਜ਼ਿੰਦਗੀ 'ਚ ਸਕੂਨ ਨਹੀਂ ਰਿਹਾ ਸੀ। ਹਰ ਸਮੇਂ ਮੇਰੀ ਆਤਮਾ ਬੇਚੈਨ ਰਹਿੰਦੀ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਮੇਰੀ ਮਾਂ ਮੈਨੂੰ ਇਸ ਕੰਮ ਤੋਂ ਕਿਉਂ ਦੂਰ ਰੱਖਣਾ ਚਾਹੁੰਦੀ ਸੀ। ਮੈਂ ਉਸ ਨੂੰ ਬੇਚੈਨ ਤੇ ਤੜਫਦੇ ਵੇਖਿਆ ਸੀ। ਸ਼ਾਇਦ ਮੇਰੀ ਮਾਂ ਇਸ ਕੰਮ ਤੋਂ ਖੁਸ਼ ਨਹੀਂ ਸੀ। ਪਰ ਹੁਣ ਇਸ ਤੋਂ ਬਿਨਾਂ ਮੇਰੇ ਕੋਲ ਕੁਝ ਨਹੀਂ ਸੀ। ਇਹ ਮੇਰੀ ਮਜਬੂਰੀ ਸੀ, ਇਸ ਲਈ ਮੈਂ ਇਹ ਕੰਮ ਕਰ ਰਹੀ ਸੀ। ਫਿਰ ਇੱਕ ਦਿਨ ਬਹੁਤ ਵੱਡੀ ਪੁਲਿਸ ਅਫ਼ਸਰ ਦੇ ਪੁੱਤ ਦਾ ਵਿਆਹ ਸੀ। ਵਿਆਹ ਤੋਂ ਇੱਕ ਰਾਤ ਪਹਿਲਾਂ ਮਹਿਫ਼ਲ ਰੱਖੀ ਗਈ ਤੇ ਖਾਸ ਲੋਕਾਂ ਨੂੰ ਬੁਲਾਇਆ ਗਿਆ। ਮੈਂ ਤਿਆਰ ਹੋ ਕੇ ਉਡੀਕ ਕਰ ਰਹੀ ਸੀ ਕਿ ਮੈਨੂੰ ਕੋਈ ਗੱਡੀ ਲੈਣ ਆਊਗੀ, ਕਿਉਂਕਿ ਮੈਨੂੰ ਜਿਹੜੀ ਵੀ ਮਹਿਫ਼ਲ ਵਿੱਚ ਬੁਲਾਉਂਦੇ, ਘਰ ਤੋਂ ਲੈ ਕੇ ਜਾਂਦੇ ਸੀ ਤੇ ਘਰ ਹੀ ਛੱਡ ਕੇ ਜਾਂਦੇ ਸੀ। ਘਰ ਦਾ ਦਰਵਾਜ਼ਾ ਖੜਕਿਆ ਤੇ ਜਲਦੀ ਨਾਲ ਮੈਂ ਜਿੰਦਾ ਲਾ ਕੇ ਇੱਕ ਪੁਲਿਸ ਵਾਲਾ ਮੈਨੂੰ ਲੈਣ ਲਈ ਖੜ੍ਹਾ ਸੀ। ਉਸ ਨੇ ਮੇਰੇ ਵੱਲ ਧਿਆਨ ਨਾਲ ਵੇਖਿਆ ਤੇ ਫਿਰ ਨਜ਼ਰਾਂ ਪਰੇ ਕਰ ਲਈਆਂ। ਸ਼ਾਇਦ ਉਹ ਮੇਰੀ ਖੂਬਸੂਰਤੀ ਤੋਂ ਨਜ਼ਰਾਂ ਪਰੇ ਕਰ ਰਿਹਾ ਸੀ। ਫਿਰ ਉਸ ਨੂੰ ਮੇਰੇ ਪੇਸ਼ੇ ਤੋਂ, ਮੇਰੇ ਤੋਂ ਨਫ਼ਰਤ ਹੋ ਗਈ ਹੋਣੀ। ਮੈਂ ਸਮਝ ਨਹੀਂ ਪਾ ਰਹੀ ਸੀ। ਮੈਂ ਉਸ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ। ਸਾਰਾ ਰਸਤਾ ਚੁੱਪ ਕਰਕੇ ਗੁਜ਼ਰ ਗਿਆ ਸੀ। ਉਹ ਬਹੁਤ ਸੋਹਣਾ ਪੁਲਿਸ ਵਾਲਾ ਸੀ। ਮੇਰੀ ਨਜ਼ਰ ਬਾਰ-ਬਾਰ ਉਸ ਉੱਤੇ ਜਾ ਰਹੀ ਸੀ ਕਿ ਜੇਕਰ ਇੱਕ ਇੱਜ਼ਤਦਾਰ ਪੁਲਿਸ ਵਾਲਾ ਕਿਸੇ ਔਰਤ ਦੀ ਜ਼ਿੰਦਗੀ ਵਿੱਚ ਆ ਜਾਵੇ, ਉਹ ਕਿੰਨੀ ਭਾਗਾਂ ਵਾਲੀ ਹੋਵੇਗੀ। ਇਹ ਗੱਲ ਮੇਰੇ ਦਿਮਾਗ ਵਿੱਚ ਚੱਲ ਰਹੀ ਸੀ। ਇੱਕ ਪੁਲਿਸ ਵਾਲੇ ਨਾਲ ਘਰਵਾਲੀ ਸੁਰੱਖਿਅਤ ਰਹਿੰਦੀ ਹੈ। ਮੈਂ ਤਾਂ ਬਿਲਕੁਲ ਵੀ ਸੁਰੱਖਿਅਤ ਨਹੀਂ ਸੀ। ਹਰ ਮਹਿਫ਼ਲ ਵਿੱਚ ਪਤਾ ਨਹੀਂ ਕਿੰਨੇ ਹੀ ਆਦਮੀ ਅਜਿਹਾ ਕੁਝ ਕਰ ਜਾਂਦੇ ਜੋ ਮੈਨੂੰ ਦੱਸਦੇ ਵੀ ਸ਼ਰਮ ਆਉਂਦੀ ਸੀ। ਮਹਿਫ਼ਲ ਵਿੱਚ ਪਹੁੰਚੀ ਤਾਂ ਮੈਨੂੰ ਦੇਖ ਕੇ ਹਰ ਕੋਈ ਸੀਟੀਆਂ ਮਾਰ ਰਿਹਾ ਸੀ। ਬਹੁਤ ਜ਼ੋਰ ਦੀ ਗਾਣੇ ਚੱਲ ਰਹੇ ਸੀ ਤੇ ਮੇਰੇ ਉੱਤੇ ਨੱਚਣ ਨਾਲ ਹਰ ਇਨਸਾਨ ਝੂਮ ਰਿਹਾ ਸੀ, ਪਰ ਉਹ ਪੁਲਿਸ ਵਾਲਾ ਦੂਰ ਖੜ੍ਹਾ ਮੈਨੂੰ ਵੇਖ ਰਿਹਾ ਸੀ। ਉਸ ਦੇ ਚਿਹਰੇ 'ਤੇ ਕੋਈ ਖੁਸ਼ੀ ਨਹੀਂ ਸੀ ਤੇ ਨਾ ਹੀ ਕੋਈ ਜੋਸ਼। ਉਹ ਬਿਲਕੁਲ ਚੁੱਪ ਸੀ। ਜਿਸ ਤਰ੍ਹਾਂ ਮੈਨੂੰ ਦੇਖ ਰਿਹਾ ਸੀ, ਲੱਗਦਾ ਸੀ ਉਸ ਨੂੰ ਇਹ ਸਭ ਕੁਝ ਪਸੰਦ ਨਹੀਂ ਸੀ। ਨੱਚਦੇ-ਨੱਚਦੇ ਮੈਂ ਉਸ ਵੱਲ ਵੇਖਿਆ। ਮੇਰੇ ਦਿਲ ਵਿੱਚ ਉਸ ਲਈ ਇੱਜ਼ਤ ਵੱਧ ਗਈ ਸੀ ਤੇ ਉਹ ਬਹੁਤ ਸ਼ਰੀਫ ਤੇ ਚੰਗਾ ਇਨਸਾਨ ਸੀ। ਸ਼ਾਇਦ ਉਹ ਆਪਣੀ ਡਿਊਟੀ ਕਰਕੇ ਉੱਥੇ ਖੜ੍ਹਾ ਸੀ, ਕਿਉਂਕਿ ਇਹ ਕਮਿਸ਼ਨਰ ਦੇ ਬੇਟੇ ਦਾ ਵਿਆਹ ਸੀ, ਇਸ ਲਈ ਉਹ ਇਸ ਸਭ ਦਾ ਹਿੱਸਾ ਸੀ। ਇੱਦਾਂ ਹੀ ਸਵੇਰ ਹੋ ਗਈ। ਉਹ ਮੈਨੂੰ ਛੱਡਣ ਲਈ ਮੇਰੇ ਘਰ ਆਇਆ। ਮੈਨੂੰ ਉਤਰਦੇ ਹੀ ਕਹਿਣ ਲੱਗਾ, "ਤੂੰ ਬਹੁਤ ਸੋਹਣੀ ਹੈ, ਤੈਨੂੰ ਇਹ ਕੰਮ ਸ਼ੋਭਾ ਨਹੀਂ ਦਿੰਦਾ।" ਮੈਂ ਆਪਣੀਆਂ ਅੱਖਾਂ ਨੀਵੀਆਂ ਕਰਕੇ ਕਿਹਾ ਕਿ ਇਸ ਤੋਂ ਬਿਨਾਂ ਮੈਨੂੰ ਹੋਰ ਕੁਝ ਨਹੀਂ ਆਉਂਦਾ। ਇਹੀ ਕੰਮ ਮੈਨੂੰ ਆਉਂਦਾ ਹੈ ਤੇ ਨਾ ਹੀ ਦੁਨੀਆ ਕੁਝ ਕਰਨ ਦਿੰਦੀ ਹੈ। ਮੈਂ ਘਰ ਵਿੱਚ ਗਈ ਤੇ ਉਹ ਚਲਾ ਗਿਆ ਸੀ, ਪਰ ਮੇਰੇ ਦਿਲ 'ਤੇ ਉਹ ਛਾ ਗਿਆ ਸੀ। ਮੈਂ ਸੋਚ ਰਹੀ ਸੀ, ਪਤਾ ਨਹੀਂ ਉਸ ਨੂੰ ਹੁਣ ਕਦੋਂ ਵੇਖਾਂਗੀ।
ਪਰ ਅਗਲੀ ਹੀ ਸ਼ਾਮ ਘਰ ਦਾ ਦਰਵਾਜ਼ਾ ਖੜਕਿਆ। ਮੈਂ ਵੇਖਿਆ ਕਿ ਫੁੱਲਾਂ ਦੇ ਗੁਲਦਸਤੇ ਨਾਲ ਇੱਕ ਤੋਹਫ਼ਾ ਪਿਆ ਸੀ। ਮੈਂ ਉਸ ਨੂੰ ਚੁੱਕਿਆ ਅਤੇ ਅੰਦਰ ਲੈ ਕੇ ਗਈ। ਉਸ ਦੇ ਵਿੱਚ ਇੱਕ ਕਾਰਡ ਸੀ। ਉਸ ਨੂੰ ਜਦੋਂ ਮੈਂ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਲਿਖਿਆ ਸੀ ਕਿ ਤੈਨੂੰ ਇਹ ਸਭ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਪਰ ਕਿਸੇ ਮਹਿਫ਼ਿਲ ਵਿੱਚ ਜਾਣਾ ਤੈਨੂੰ ਸ਼ੋਭਾ ਨਹੀਂ ਦਿੰਦਾ। ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ ਸੀ। ਇਹਨਾਂ ਸ਼ਬਦਾਂ ਨੇ ਮੈਨੂੰ ਦੱਸ ਦਿੱਤਾ ਸੀ ਕਿ ਇਹ ਤੋਹਫ਼ਾ ਕਿਸ ਨੇ ਮੇਰੇ ਲਈ ਭੇਜਿਆ ਸੀ। ਮੇਰਾ ਦਿਲ ਖੁਸ਼ ਹੋ ਗਿਆ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਬੰਜਰ ਜ਼ਿੰਦਗੀ ਵਿੱਚ ਬਹਾਰ ਆ ਗਈ ਹੋਵੇ। ਮੈਂ ਉਸ ਨੂੰ ਚੁੱਕਿਆ, ਉਸ ਵਿੱਚ ਝਾਂਜਰ ਸੀ। ਜਲਦੀ ਨਾਲ ਆਪਣੇ ਪੈਰਾਂ ਵਿੱਚ ਪਾ ਲਈ ਕਿ ਕਾਸ਼ ਇਹ ਇਨਸਾਨ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ, ਹਮੇਸ਼ਾ ਲਈ ਉਹ ਮੇਰਾ ਹੋ ਜਾਂਦਾ ਤੇ ਮੈਂ ਉਸ ਦੇ ਨਾਲ ਕਿੰਨੀ ਸੁਰੱਖਿਅਤ ਰਹਿੰਦੀ। ਦਿਲ ਵਿੱਚ ਇਹ ਖਾਬ ਸੀ ਕਿ ਉਹ ਮੈਨੂੰ ਅਪਣਾ ਲੈਂਦਾ। ਮੈਂ ਪ੍ਰਾਰਥਨਾ ਕੀਤੀ, ਸ਼ਾਇਦ ਪ੍ਰਾਰਥਨਾ ਕਬੂਲ ਹੋਣ ਦਾ ਕੋਈ ਸਮਾਂ ਸੀ, ਕਿਉਂਕਿ ਉਸ ਦਿਨ ਦੇ ਬਾਅਦ ਇਸ ਤਰ੍ਹਾਂ ਦੇ ਤੋਹਫ਼ੇ ਆਉਣੇ ਸ਼ੁਰੂ ਹੋ ਗਏ। ਫਿਰ ਇੱਕ ਦਿਨ ਉਹ ਆਇਆ ਤੇ ਉਸ ਨੂੰ ਦੇਖ ਕੇ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਅਸੀਂ ਹੁਣ ਹਮੇਸ਼ਾ ਮਿਲਦੇ ਸੀ। ਮੈਂ ਇੱਜ਼ਤ ਦੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ। ਮੈਂ ਇਸ ਨਾਚ ਗਾਣੇ ਨੂੰ ਛੱਡਣਾ ਚਾਹੁੰਦੀ ਸੀ। ਇਸ ਲਈ ਮੈਂ ਉਸ ਨਾਲ ਵਿਆਹ ਦੀ ਗੱਲ ਕੀਤੀ ਤੇ ਉਹ ਤਿਆਰ ਹੋ ਗਿਆ। ਮੇਰੇ ਲਈ ਇਸ ਤੋਂ ਵੱਧ ਹੋਰ ਕੀ ਹੋ ਸਕਦਾ ਸੀ? ਮੈਨੂੰ ਹਮੇਸ਼ਾ ਲਈ ਸੁਰੱਖਿਆ ਮਿਲਣ ਵਾਲੀ ਸੀ। ਫਿਰ ਇੱਕ ਦਿਨ ਉਸ ਨੇ ਚੋਰੀ ਨਾਲ ਮੇਰੇ ਨਾਲ ਵਿਆਹ ਕਰ ਲਿਆ ਸੀ। ਮੈਂ ਉਸ ਦੇ ਨਾਲ ਵਿਆਹ ਕਰਵਾ ਕੇ ਬਹੁਤ ਖੁਸ਼ ਸੀ। ਉਹ ਬਹੁਤ ਚੰਗਾ ਇਨਸਾਨ ਸੀ। ਉਸ ਨੇ ਮੈਨੂੰ ਹਰ ਖੁਸ਼ੀ ਦਿੱਤੀ। ਕੁਝ ਦਿਨਾਂ ਵਿੱਚ ਹੀ ਇਹ ਸਭ ਕੁਝ ਹੋ ਗਿਆ ਸੀ। ਕਦੋਂ ਅਸੀਂ ਮਿਲੇ, ਕਦੋਂ ਸਾਡੀ ਮੁਲਾਕਾਤਾਂ ਹੋਈਆਂ ਤੇ ਫਿਰ ਅਸੀਂ ਵਿਆਹ ਵੀ ਕਰ ਲਿਆ ਸੀ। ਉਸ ਨਾਲ ਵਿਆਹ ਕਰਾ ਕੇ ਮੈਨੂੰ ਆਪਣੀ ਜ਼ਿੰਦਗੀ ਦਾ ਇਹ ਫੈਸਲਾ ਸਹੀ ਲੱਗ ਰਿਹਾ ਸੀ। ਇੱਕ ਦਿਨ ਉਹ ਮੈਨੂੰ ਲੈਣ ਆਇਆ। ਮੈਂ ਆਪਣੇ ਘਰ ਨੂੰ ਬੰਦ ਕੀਤਾ ਤੇ ਸਮਾਨ ਥੋੜ੍ਹਾ ਬਹੁਤ ਪੈਕ ਕੀਤਾ ਤੇ ਉਸ ਦੇ ਨਾਲ ਚਲੀ ਗਈ। ਇੱਕ ਦੂਰ ਇਲਾਕੇ ਵਿੱਚ ਛੋਟਾ ਜਿਹਾ ਘਰ ਸੀ। ਜਦੋਂ ਮੈਂ ਉਸ ਘਰ ਵਿੱਚ ਗਈ, ਮੈਂ ਹੈਰਾਨ ਹੋ ਗਈ। ਉੱਥੇ ਬਹੁਤ ਸਾਰੀ ਲੇਡੀ ਪੁਲਿਸ ਸੀ। ਘਰ ਦੇ ਅੰਦਰ ਪੁਲਿਸ ਦੇਖ ਕੇ ਮੈਂ ਹੈਰਾਨ ਸੀ। ਮੇਰਾ ਘਰ ਵਾਲਾ ਮੇਰੇ ਪਿੱਛੇ ਨਹੀਂ ਆਇਆ। ਪੁਲਿਸ ਵਾਲਿਆਂ ਨੇ ਜ਼ਬਰਦਸਤੀ ਮੈਨੂੰ ਕਮਰੇ 'ਚ ਬੰਦ ਕੀਤਾ। ਮੈਂ ਚੀਕਾਂ ਮਾਰਨ ਲੱਗੀ। ਸਾਰਾ ਘਰ ਗੂੰਜ ਰਿਹਾ ਸੀ। ਦੋ ਘੰਟੇ ਮੈਂ ਤਕਲੀਫ ਵਿੱਚ ਬਿਤਾਏ। ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ। ਮੈਂ ਤਾਂ ਆਪਣੀ ਖੁਸ਼ੀ ਲਈ, ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਉਸ ਨਾਲ ਵਿਆਹ ਕੀਤਾ ਸੀ। ਪਤਾ ਨਹੀਂ ਉਹ ਕਿੱਥੇ ਚਲਾ ਗਿਆ ਸੀ ਤੇ ਮੈਨੂੰ ਇਹਨਾਂ ਔਰਤਾਂ ਦੇ ਹਵਾਲੇ ਕਰ ਗਿਆ ਸੀ, ਜੋ ਕਿ ਮੈਨੂੰ ਬਹੁਤ ਟੌਰਚਰ ਕਰ ਰਹੀਆਂ ਸੀ ਤੇ ਸਵਾਲ ਕਰ ਰਹੀਆਂ ਸੀ, ਜਿਸ ਦਾ ਜਵਾਬ ਮੇਰੇ ਕੋਲ ਨਹੀਂ ਸੀ। ਮੈਂ ਉਹਨਾਂ ਦੇ ਕਿਸੇ ਸਵਾਲ ਦਾ ਜਵਾਬ ਨਾ ਦੇ ਸਕੀ। ਇੰਨੇ ਵਿੱਚ ਲੇਡੀ ਇੰਸਪੈਕਟਰ ਨੇ ਕਿਸੇ ਨੂੰ ਫੋਨ ਕੀਤਾ ਤੇ ਕਹਿਣ ਲੱਗੀ, ਰਾਜ, ਇਹ ਕੁੜੀ ਇੰਨੀ ਸਿੱਧੀ ਨਹੀਂ ਜਿਸ ਨੂੰ ਤੂੰ ਭੋਲੀ ਕਹਿ ਰਿਹਾ ਸੀ। ਇਹ ਜ਼ਬਾਨ ਖੋਲ੍ਹਣ ਨੂੰ ਤਿਆਰ ਨਹੀਂ ਤੇ ਅਸੀਂ ਇਸ ਨੂੰ ਟੌਰਚਰ ਕਰ ਕਰ ਥੱਕ ਚੁੱਕੇ ਹਾਂ। ਇਸ ਦੀ ਜ਼ਬਾਨ ਹੁਣ ਤੂੰ ਹੀ ਖੁਲ੍ਹਵਾ। ਉਸ ਔਰਤ ਦੇ ਮੂੰਹ ਤੋਂ ਇਹ ਨਾਂ ਸੁਣ ਕੇ ਮੈਂ ਹੋਸ਼ ਉੱਡ ਗਏ ਸੀ। ਮੈਂ ਸੋਚਣ ਲੱਗੀ, ਆਖਰ ਉਹ ਮੇਰੇ ਤੋਂ ਕੀ ਚਾਹੁੰਦਾ? ਉਸ ਨੇ ਮੇਰੇ ਨਾਲ ਵਿਆਹ ਕਿਉਂ ਕੀਤਾ? ਮੈਨੂੰ ਤਾਂ ਲੱਗਾ ਸੀ ਕਿ ਉਹ ਮੈਨੂੰ ਪਿਆਰ ਕਰਦਾ ਹੈ।
ਅਤੇ ਮੈਨੂੰ ਅਪਣਾਉਣਾ ਚਾਹੁੰਦਾ ਹੈ, ਪਰ ਉਸ ਨੇ ਤਾਂ ਮੈਨੂੰ ਧੋਖਾ ਦਿੱਤਾ ਸੀ। ਅਸਲ ਗੱਲ ਤਾਂ ਕੁਝ ਹੋਰ ਹੀ ਸੀ। ਪਿਛਲੇ ਦੋ ਘੰਟੇ ਤੋਂ ਔਰਤਾਂ ਜਿਸ ਤਰ੍ਹਾਂ ਸਵਾਲ ਕਰ ਰਹੀਆਂ ਸੀ, ਮੈਨੂੰ ਉਸ ਦਾ ਜਵਾਬ ਹੀ ਨਹੀਂ ਪਤਾ ਸੀ। ਮੈਂ ਉਸ ਨੂੰ ਜਵਾਬ ਨਾ ਦੇ ਸਕਦੀ। ਕੁਝ ਚਿਰ ਪਿੱਛੋਂ ਕਮਰੇ ਵਿੱਚ ਰਾਜ ਆਇਆ। ਉਸ ਨੇ ਉਹਨਾਂ ਔਰਤਾਂ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ ਤੇ ਉਹ ਬਾਹਰ ਚਲੀਆਂ ਗਈਆਂ। ਮੇਰੇ ਕੋਲ ਆ ਕੇ ਉਹ ਬੈਠਾ ਤੇ ਕਹਿਣ ਲੱਗਾ, ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਕਰਨਾ ਚਾਹੁੰਦਾ। ਜੇ ਤੂੰ ਇਹਨਾਂ ਔਰਤਾਂ ਨੂੰ ਸਿੱਧੀ ਤਰ੍ਹਾਂ ਹਰ ਗੱਲ ਦੱਸ ਦਿੰਦੀ ਤਾਂ ਤੈਨੂੰ ਇੰਨਾ ਟੌਰਚਰ ਸਹਿਣਾ ਨਾ ਪੈਂਦਾ। ਮੈਂ ਤੈਨੂੰ ਸੱਚ ਵਿੱਚ ਪਿਆਰ ਕਰਦਾ। ਮੈਂ ਤੈਨੂੰ ਆਪਣੇ ਦਿਲ ਤੋਂ ਅਪਣਾਇਆ ਹੈ, ਪਰ ਮੈਂ ਤੇਰੇ ਤੋਂ ਕੁਝ ਜਾਣਨਾ ਚਾਹੁੰਦਾ ਜੋ ਕਿ ਤੈਨੂੰ ਮੈਨੂੰ ਦੱਸਣਾ ਚਾਹੀਦਾ ਹੈ। ਮੈਂ ਤੈਨੂੰ ਦਰਦ ਨਹੀਂ ਦੇ ਸਕਦਾ, ਇਸ ਲਈ ਇੱਥੋਂ ਚਲਾ ਗਿਆ ਸੀ। ਤੂੰ ਇਹਨਾਂ ਦੇ ਕਿਸੇ ਸਵਾਲ ਦਾ ਕਿਉਂ ਨਹੀਂ ਜਵਾਬ ਦਿੱਤਾ? ਰਾਤ ਹੁੰਦੇ ਹੀ ਰਾਜ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਨਾਲ ਧੋਖਾ ਕੀਤਾ। ਵਿਆਹ ਦੇ ਨਾਂ 'ਤੇ ਤੂੰ ਮੈਨੂੰ ਇਹਨਾਂ ਦੇ ਹਵਾਲੇ ਕਰ ਦਿੱਤਾ। ਇਹ ਕੀ ਪੁੱਛਣਾ ਚਾਹੁੰਦੀਆਂ ਨੇ, ਮੈਨੂੰ ਸੱਚ ਵਿੱਚ ਨਹੀਂ ਪਤਾ। ਮੈਂ ਨਹੀਂ ਜਾਣਦੀ ਕਿਹੜਾ ਰਾਜ ਹੈ ਜੋ ਮੇਰੇ ਤੋਂ ਪੁੱਛਣਾ ਚਾਹੁੰਦੀਆਂ ਨੇ। ਮੈਂ ਤਾਂ ਤੇਰੇ ਨਾਲ ਇੱਜ਼ਤ ਦੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ, ਇਸ ਲਈ ਤੇਰੇ ਪਿਆਰ ਵਿੱਚ ਆਪਣੇ ਆਪ ਨੂੰ ਤਬਾਹ ਕਰ ਬੈਠੀ। ਤੇਰੇ ਤੋਂ ਚੰਗੇ ਤਾਂ ਉਹ ਆਦਮੀ ਨੇ ਜੋ ਮੈਨੂੰ ਪੈਸੇ ਦੇ ਕੇ ਨੱਚਣ ਲਈ ਬੁਲਾਉਂਦੇ ਨੇ। ਘੱਟੋ ਘੱਟ ਉਹ ਮੇਰਾ ਭਰੋਸਾ ਤਾਂ ਨਹੀਂ ਤੋੜਦੇ। ਉਹ ਜਿੱਦਾਂ ਦੇ ਹੈ ਉੱਦਾਂ ਦੇ ਹੀ ਸਾਹਮਣੇ ਆਉਂਦੇ ਨੇ, ਪਰ ਤੂੰ ਮੇਰੇ ਨਾਲ ਧੋਖਾ ਕੀਤਾ ਹੈ। ਉਹ ਕਹਿਣ ਲੱਗਾ, ਮੈਂ ਤੈਨੂੰ ਪਿਆਰ ਕਰਦਾ, ਪਰ ਆਪਣੇ ਫਰਜ਼ ਤੇ ਜ਼ਿੰਮੇਵਾਰੀਆਂ ਕਰਕੇ ਮਜਬੂਰ ਹਾਂ। ਮੈਨੂੰ ਤੇਰੇ ਪਿੱਛੇ ਇਸ ਲਈ ਲਾਇਆ ਗਿਆ ਕਿ ਮੈਂ ਤੇਰੇ ਤੋਂ ਰਾਜ਼ ਪਤਾ ਕਰ ਸਕਾਂ ਜੋ ਤੇਰੀ ਮਾਂ ਨੇ ਮਰਨ ਤੋਂ ਪਹਿਲਾਂ ਸਾਨੂੰ ਨਹੀਂ ਦੱਸਿਆ। ਤੂੰ ਆਪਣੀ ਮਾਂ ਵਾਂਗ ਪੱਕੀ ਹੈ। ਮੈਂ ਰਾਜ ਨੂੰ ਕਿਹਾ, ਮੈਂ ਨਹੀਂ ਜਾਣਦੀ ਤੁਸੀਂ ਕਿਸ ਫਾਈਲ ਦੀ ਗੱਲ ਕਰ ਰਹੇ ਹੋ। ਮੈਨੂੰ ਆਪਣੀ ਮਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਲ ਅੱਜ ਤੱਕ ਨਹੀਂ ਦੇਖੀ ਸੀ ਤੇ ਨਾ ਹੀ ਮੈਂ ਤੇ ਮੇਰੀ ਮਾਂ ਪੜ੍ਹੇ ਲਿਖੇ ਸੀ। ਸਾਡੇ ਕੋਲ ਕੋਈ ਫਾਈਲ ਹੁੰਦੀ, ਅਸੀਂ ਚੋਰੀ ਕਿਉਂ ਕਰੀਏ? ਪਤਾ ਨਹੀਂ ਕਿਉਂ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ। ਅਸੀਂ ਨੱਚਣ ਵਾਲੇ ਹਾਂ, ਚੋਰ ਨਹੀਂ। ਇਹ ਸੁਣ ਕੇ ਉਹ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਤੇਰੀ ਮਾਂ ਇੰਨੀ ਚੰਗੀ ਨਹੀਂ ਸੀ ਜਿੰਨੀ ਤੂੰ ਉਸ ਨੂੰ ਸਮਝਦੀ ਹੈ। ਉਹ ਬਹੁਤ ਹੀ ਚਲਾਕ ਔਰਤ ਸੀ। ਲੋਕਾਂ ਦੇ ਰਾਜ਼ ਜਾਣਨ ਲਈ ਉਹਨਾਂ ਦੇ ਘਰੋਂ ਉਹਨਾਂ ਦੀਆਂ ਹੀ ਕਮਜ਼ੋਰੀਆਂ ਨੂੰ ਚੁੱਕ ਲੈਂਦੀ ਸੀ ਤੇ ਇੱਕ ਸਮੇਂ ਉਸ ਨੇ ਮਿਨਿਸਟਰ ਦੇ ਘਰ ਵਿੱਚ ਬਹੁਤ ਜ਼ਰੂਰੀ ਫਾਈਲ ਚੁੱਕ ਲਈ। ਵਿਆਹ ਦੇ ਘਰ ਵਿੱਚ ਕੋਈ ਧਿਆਨ ਨਾ ਰੱਖ ਸਕਿਆ। ਉਹ ਇੰਨੀ ਜ਼ਰੂਰੀ ਫਾਈਲ ਲੈ ਗਈ ਕਿ ਉਸ ਵਿੱਚ ਕੁਝ ਖੁਫੀਆ ਕਾਗਜ਼ ਨੇ ਜੋ ਸਰਕਾਰੀ ਨੇ। ਜੇ ਉਹ ਫਾਈਲ ਨਾ ਮਿਲੀ ਤਾਂ ਬਹੁਤ ਮੁਸੀਬਤ ਖੜ੍ਹੀ ਹੋ ਜਾਣੀ ਹੈ। ਇਸ ਲਈ ਅਸੀਂ ਉਹ ਫਾਈਲ ਲੱਭ ਰਹੇ ਹਾਂ। ਜਿਸ ਦਿਨ ਮੈਂ ਤੈਨੂੰ ਲੈਣ ਲਈ ਘਰ ਆਇਆ ਸੀ, ਉਸ ਦਿਨ ਮੈਨੂੰ ਪਤਾ ਲੱਗਾ ਕਿ ਤੂੰ ਸਤਾਰਾ ਦੀ ਧੀ ਹੈ। ਇਸ ਲਈ ਮੈਂ ਜਾਣਬੁੱਝ ਕੇ ਤੇਰੇ ਨਾਲ ਪਿਆਰ ਦਾ ਨਾਟਕ ਕੀਤਾ ਤਾਂ ਜੋ ਮੈਂ ਉਹ ਫਾਈਲ ਬਾਰੇ ਜਾਣ ਸਕਾਂ, ਪਰ ਤੂੰ ਮੈਨੂੰ ਅੱਜ ਤੱਕ ਉਸ ਫਾਈਲ ਬਾਰੇ ਨਹੀਂ ਦੱਸਿਆ। ਮੈਨੂੰ ਸੱਚ ਨਹੀਂ ਪਤਾ ਉਹ ਕਿਹੜੀ ਫਾਈਲ ਸੀ। ਮੇਰੀ ਅੱਖਾਂ ਵਿੱਚ ਹੰਝੂ ਸੀ। ਮੈਂ ਉਸ ਨੂੰ ਕਿੱਥੋਂ ਦੱਸ ਸਕਦੀ ਸੀ ਕਿ ਮੇਰੀ ਮਾਂ ਨੇ ਕੋਈ ਅਜਿਹੀ ਹਰਕਤ ਕੀਤੀ। ਨਾ ਹੀ ਮੈਂ ਉਸ ਕੋਲ ਕੋਈ ਫਾਈਲ ਦੇਖੀ ਸੀ। ਮੈਂ ਰਾਜ ਨੂੰ ਜਦੋਂ ਕਿਹਾ ਤਾਂ ਉਹ ਹੋਰ ਗੁੱਸੇ ਵਿੱਚ ਆ ਗਿਆ। ਉਸ ਨੇ ਮੇਰੇ ਮੂੰਹ ਦੇ ਉੱਤੇ ਥੱਪੜ ਮਾਰਿਆ।
ਅਤੇ ਕਹਿਣ ਲੱਗਾ, ਜੇ ਤੂੰ ਰਾਜ ਨਾ ਦੱਸਿਆ ਤਾਂ ਮੈਂ ਤੈਨੂੰ ਤਲਾਕ ਦੇ ਦੇਣਾ, ਫਿਰ ਤੂੰ ਜੇਲ੍ਹ ਦੇ ਵਿੱਚ ਸੜਦੀ ਰਵੀਂ। ਇਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇਸ ਡਰ ਤੋਂ ਕਿ ਮੈਨੂੰ ਤਲਾਕ ਨਾ ਦੇਵੇ, ਮੈਂ ਝੂਠ ਕਹਿ ਦਿੱਤਾ ਕਿ ਮੈਨੂੰ ਉਸ ਫਾਈਲ ਬਾਰੇ ਪਤਾ ਹੈ। ਮੇਰੇ ਮੂੰਹ ਤੋਂ ਇਹ ਗੱਲ ਸੁਣ ਕੇ ਉਸ ਦੇ ਚਿਹਰੇ 'ਤੇ ਚਮਕ ਆ ਗਈ ਸੀ। ਉਹ ਖੁਸ਼ ਹੋ ਗਿਆ ਸੀ। ਮੈਂ ਉਸ ਨੂੰ ਕਿਹਾ, ਮੇਰੀ ਮਾਂ ਨੇ ਉਹ ਫਾਈਲ ਚੋਰੀ ਕੀਤੀ, ਪਰ ਉਹ ਘਰ ਨਹੀਂ ਲੈ ਕੇ ਆਈ। ਉਸ ਨੇ ਰਾਸਤੇ ਵਿੱਚ ਕਿਸੇ ਨੂੰ ਦੇ ਦਿੱਤੀ। ਉਹ ਕੌਣ ਸੀ ਤੇ ਮੇਰੀ ਮਾਂ ਨੇ ਇੱਦਾਂ ਕਿਉਂ ਕੀਤਾ, ਇਹ ਮੈਨੂੰ ਨਹੀਂ ਪਤਾ। ਮੈਂ ਇਹ ਝੂਠ ਬੋਲ ਦਿੱਤਾ ਸੀ ਤੇ ਰਾਜ ਨੂੰ ਮੇਰੀ ਗੱਲ ਦਾ ਸੱਚ ਆ ਗਿਆ ਸੀ। ਉਹ ਸਮਝ ਗਿਆ ਸੀ ਕਿ ਸ਼ਾਇਦ ਹੋ ਸਕਦਾ ਹੈ ਕਿ ਮੈਨੂੰ ਉਸ ਫਾਈਲ ਬਾਰੇ ਨਾ ਪਤਾ ਹੋਵੇ। ਉਸ ਨੇ ਕਿਹਾ ਕਿ ਮੈਂ ਠੀਕ ਹੈ ਤੈਨੂੰ ਆਪਣੇ ਘਰ ਲੈ ਕੇ ਜਾਵਾਂਗਾ, ਮੈਂ ਤੇਰੇ ਨਾਲ ਵਧੀਆ ਜ਼ਿੰਦਗੀ ਜੀਣਾ ਚਾਹੁੰਦਾ। ਮੇਰੇ ਮੂੰਹ ਤੋਂ ਗੱਲ ਸੁਣ ਕੇ ਉਸ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਘਰ ਲੈ ਗਿਆ ਸੀ। ਮੈਂ ਉਸ ਦੇ ਘਰ ਪਹੁੰਚੀ। ਉਸ ਦੇ ਘਰ ਵਿੱਚ ਉਸ ਦੇ ਮਾਂ-ਪਿਓ ਸੀ। ਮੈਨੂੰ ਉਸ ਨੇ ਉਹਨਾਂ ਨਾਲ ਮਿਲਵਾਇਆ ਤੇ ਮੈਂ ਆਪਣੀ ਜ਼ਿੰਦਗੀ ਜੀਣ ਲੱਗੀ। ਮੇਰੇ ਸਹੁਰਿਆਂ ਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਕਿੱਥੋਂ ਲੈ ਕੇ ਆਇਆ ਸੀ ਤੇ ਮੈਂ ਕੀ ਕੰਮ ਕਰਦੀ ਸੀ। ਸਾਡੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਇੱਕ ਦਿਨ ਮੈਂ ਆਪਣਾ ਘਰ ਪੂਰੀ ਤਰ੍ਹਾਂ ਖਾਲੀ ਕਰਨ ਲਈ ਗਈ, ਕਿਉਂਕਿ ਮਕਾਨ ਮਾਲਕ ਚਾਹੁੰਦਾ ਸੀ ਕਿ ਮੈਂ ਘਰ ਖਾਲੀ ਕਰ ਦੇਵਾਂ। ਉਹ ਕਿਸੇ ਹੋਰ ਨੂੰ ਕਿਰਾਏ 'ਤੇ ਦੇਣਾ ਚਾਹੁੰਦਾ ਸੀ। ਘਰ ਦੀ ਚਾਬੀ ਉਹ ਮੇਰੇ ਤੋਂ ਮੰਗ ਰਿਹਾ ਸੀ। ਮੈਂ ਘਰ ਗਈ, ਸਾਰਾ ਸਮਾਨ ਖਿਲਰਿਆ ਪਿਆ ਸੀ। ਮੈਂ ਜਾਣਦੀ ਸੀ ਕਿ ਇਹ ਕੰਮ ਰਾਜ ਅਤੇ ਉਸ ਦੇ ਸਾਥੀਆਂ ਨੇ ਕੀਤਾ। ਮੈਂ ਚੁੱਪ ਕਰਕੇ ਸਮਾਨ ਇਕੱਠਾ ਕਰਨ ਲੱਗੀ। ਆਪਣੀਆਂ ਮਾਂ ਦੀਆਂ ਯਾਦਾਂ ਨੂੰ ਮੈਂ ਇੱਕ ਪਾਸੇ ਸਮੇਟ ਲਿਆ ਸੀ। ਜਿਹੜਾ ਸਮਾਨ ਮੇਰੀ ਮਾਂ ਨਾਲ ਸੰਬੰਧਿਤ ਸੀ, ਉਸ ਨੂੰ ਮੈਂ ਇੱਕ ਪਾਸੇ ਰੱਖਿਆ। ਅਚਾਨਕ ਮੈਨੂੰ ਯਾਦ ਆਇਆ, ਉਸ ਨੇ ਮਰਦੇ ਸਮੇਂ ਮੇਰਾ ਹੱਥ ਫੜ ਕੇ ਮੈਨੂੰ ਕਿਹਾ ਸੀ, ਮੈਂ ਜ਼ਿੰਦਗੀ ਵਿੱਚ ਬਹੁਤ ਗਲਤ ਕੀਤਾ, ਹੁਣ ਮੈਂ ਠੀਕ ਕਰਨਾ ਚਾਹੁੰਦੀ ਹਾਂ। ਇਸ ਲਈ ਮੈਂ ਇੱਕ ਬਹੁਤ ਹੀ ਕੀਮਤੀ ਚੀਜ਼ ਹਾਸਲ ਕੀਤੀ ਹੈ, ਜਿਸ ਕਰਕੇ ਮੇਰੇ ਸਾਰੇ ਪਾਪ ਧੁਲ ਜਾਣਗੇ। ਉਸ ਵਕਤ ਮਾਂ ਦੀ ਗੱਲ ਮੈਨੂੰ ਸਮਝ ਨਹੀਂ ਆਈ ਸੀ ਕਿ ਮਾਂ ਕੀ ਕਹਿਣਾ ਚਾਹੁੰਦੀ ਸੀ। ਅੱਜ ਸਮਾਨ ਚੁੱਕਦੇ ਹੋਏ ਅਚਾਨਕ ਮੇਰੇ ਦਿਮਾਗ ਵਿੱਚ ਆਈ ਕਿ ਮਾਂ ਕਿਤੇ ਉਸ ਫਾਈਲ ਦੀ ਗੱਲ ਤਾਂ ਨਹੀਂ ਕਰ ਰਹੀ ਸੀ। ਉਸ ਫਾਈਲ ਵਿੱਚ ਅਜਿਹਾ ਕੀ ਸੀ ਜੋ ਮਾਂ ਦੇ ਸਾਰੇ ਪਾਪ ਧੁਲ ਜਾਂਦੇ? ਕਿਉਂਕਿ ਇੱਕ ਫਾਈਲ ਹਾਸਲ ਕਰਨ ਲਈ ਮਿਨਿਸਟਰ ਨੇ ਸਾਰੀ ਫੋਰਸ ਮੇਰੇ ਪਿੱਛੇ ਲਾਈ ਹੋਈ ਸੀ। ਜ਼ਰੂਰ ਹੀ ਉਹ ਕੋਈ ਜ਼ਰੂਰੀ ਕਾਗਜ਼ ਹੋਣਾ। ਮੈਂ ਇਹ ਸਭ ਸੋਚਦੇ ਹੋਏ ਸਮਾਨ ਇਕੱਠਾ ਕੀਤਾ ਤੇ ਫਾਲਤੂ ਸਮਾਨ ਕਬਾੜ ਵਾਲੇ ਨੂੰ ਵੇਚ ਦਿੱਤਾ। ਫਿਰ ਮੇਰੀ ਮਾਂ ਦੀ ਮੈਨੂੰ ਗੱਲ ਯਾਦ ਆਈ। ਉਸ ਨੇ ਕਿਹਾ ਸੀ ਕਿ ਜੇ ਤੈਨੂੰ ਕਦੇ ਮੇਰੀ ਯਾਦ ਆਵੇ ਤਾਂ ਆਪਣੇ ਪਿਓ ਦੀ ਫੋਟੋ ਨੂੰ ਸੀਨੇ ਨਾਲ ਲਾ ਲਈਂ, ਜੋ ਕਿ ਕੰਧ 'ਤੇ ਲੱਗੀ ਸੀ। ਮੈਂ ਆਪਣੇ ਪਿਓ ਦੀ ਫੋਟੋ ਨੂੰ ਵੇਖਿਆ, ਜੋ ਕਿ ਸਾਲਾਂ ਤੋਂ ਉੱਥੇ ਹੀ ਸੀ। ਮੈਂ ਕਦੇ ਉਸ ਨੂੰ ਆਪਣੇ ਸੀਨੇ ਨਾਲ ਨਹੀਂ ਲਾਇਆ ਸੀ, ਕਿਉਂਕਿ ਮੈਨੂੰ ਆਪਣੇ ਪਿਓ ਨਾਲ ਬਿਲਕੁਲ ਪਿਆਰ ਨਹੀਂ ਸੀ। ਮੈਂ ਤਾਂ ਉਸ ਨੂੰ ਕਦੇ ਦੇਖਿਆ ਵੀ ਨਹੀਂ ਸੀ। ਪਰ ਅੱਜ ਮਾਂ ਦੀ ਗੱਲ ਯਾਦ ਆਈ। ਮਾਂ ਦੀ ਬਹੁਤ ਯਾਦ ਆ ਰਹੀ ਸੀ ਤਾਂ ਮੈਂ ਆਪਣੇ ਪਿਓ ਦੀ ਫੋਟੋ ਉਤਾਰੀ। ਜਿੱਦਾਂ ਹੀ ਮੈਂ ਉਹਨੂੰ ਸੀਨੇ ਨਾਲ ਲਾਇਆ, ਉਸ ਦੇ ਵਿੱਚੋਂ ਕਾਗਜ਼ ਨਿਕਲ ਕੇ ਜ਼ਮੀਨ 'ਤੇ ਗਿਰ ਗਏ।
ਮੈਂ ਜਲਦੀ ਨਾਲ ਸਾਰੇ ਕਾਗਜ਼ ਚੁੱਕੇ ਤੇ ਲੁਕਾ ਲਿੱਤੇ। ਮੈਨੂੰ ਲੱਗਾ ਕਿ ਇਹ ਸਭ ਮਿਲ ਕੇ ਇਸ ਨੂੰ ਹੀ ਲੱਭ ਰਹੇ ਸੀ। ਮੈਂ ਪੜ੍ਹੀ ਲਿਖੀ ਨਹੀਂ ਸੀ, ਬਸ ਥੋੜ੍ਹੀ ਬਹੁਤ ਮੈਨੂੰ ਹਿੰਦੀ ਆਉਂਦੀ ਸੀ, ਪਰ ਇਹ ਸਾਰੇ ਕਾਗਜ਼ ਅੰਗਰੇਜ਼ੀ ਵਿੱਚ ਸੀ ਅਤੇ ਮੈਂ ਹੈਰਾਨ ਹੋ ਰਹੀ ਸੀ ਕਿ ਮਾਂ ਨੇ ਇਹ ਕਿੱਥੇ ਲੁਕੋਏ ਸੀ। ਪਰ ਮੈਂ ਜਾਣਨਾ ਚਾਹੁੰਦੀ ਸੀ ਕਿ ਉਸ ਵਿੱਚ ਕੀ ਲਿਖਿਆ ਸੀ। ਇਸ ਲਈ ਮੈਂ ਚੁੱਪ ਕਰਕੇ ਘਰੋਂ ਨਿਕਲੀ। ਜਿੰਦਾ ਲਾਇਆ, ਆਪਣੀ ਸਹੇਲੀ ਦੇ ਘਰ ਪਹੁੰਚੀ ਜੋ ਮੇਰੇ ਨਾਲ ਪੜ੍ਹਦੀ ਸੀ, ਕਦੀ-ਕਦਾਰ ਮੈਨੂੰ ਮਿਲਿਆ ਕਰਦੀ ਸੀ। ਜਦੋਂ ਮੈਂ ਉਸ ਦੇ ਘਰ ਗਈ, ਉਹ ਮੈਨੂੰ ਵੇਖ ਕੇ ਬਹੁਤ ਖੁਸ਼ ਹੋਈ। ਉਸ ਨੂੰ ਮੇਰੇ ਵਿਆਹ ਬਾਰੇ ਪਤਾ ਲੱਗ ਗਿਆ ਸੀ ਅਤੇ ਉਸ ਨੇ ਮੈਨੂੰ ਖੁਸ਼ੀ ਨਾਲ ਅੰਦਰ ਬੁਲਾਇਆ। ਮੈਂ ਉਸ ਨੂੰ ਉਹ ਕਾਗਜ਼ ਵਿਖਾਏ ਤੇ ਕਿਹਾ, ਮੈਨੂੰ ਪੜ੍ਹ ਕੇ ਦੱਸ ਇਸ ਵਿੱਚ ਕੀ ਲਿਖਿਆ। ਉਸ ਨੇ ਛੇਤੀ-ਛੇਤੀ ਪੜ੍ਹਨਾ ਸ਼ੁਰੂ ਕੀਤਾ। ਮੇਰੇ ਸਿਰ 'ਤੇ ਅਸਮਾਨ ਗਿਰ ਗਿਆ ਸੀ। ਉਸ ਵਿੱਚ ਮਿਨਿਸਟਰ ਦੇ ਸਾਰੇ ਕਾਰਨਾਮਿਆਂ ਦਾ ਕੱਚਾ ਚਿੱਠਾ ਸੀ। ਉਸ ਨੇ ਆਪਣੀ ਪੋਸਟ ਦਾ ਫਾਇਦਾ ਚੁੱਕਦੇ ਹੋਏ ਕੁੜੀਆਂ ਦਾ ਧੰਦਾ ਕੀਤਾ, ਜੋ ਕਿ ਮੇਰੀ ਮਾਂ ਨੂੰ ਪਤਾ ਲੱਗ ਗਿਆ ਸੀ ਤੇ ਮੇਰੀ ਮਾਂ ਨੇ ਉਹ ਫਾਈਲ ਚੁੱਕ ਲਈ ਸੀ। ਉਸ ਵਿੱਚ ਸਭ ਲਿਖਿਆ ਸੀ, ਉਹ ਕੁੜੀਆਂ ਨੂੰ ਵੇਚਦਾ ਸੀ। ਮੇਰੀ ਮਾਂ ਆਪਣੇ ਨੱਚਣ ਦੇ ਕੰਮ ਨੂੰ ਪਸੰਦ ਨਹੀਂ ਕਰਦੀ ਸੀ। ਇਸ ਲਈ ਉਹ ਚਾਹੁੰਦੀ ਸੀ ਕਿ ਉਸ ਦਾ ਕੱਚਾ ਚਿੱਠਾ ਖੁੱਲ੍ਹੇ ਤਾਂ ਜੋ ਮੇਰੀ ਮਾਂ ਦੇ ਪਾਪ ਕੁਝ ਘੱਟ ਹੋ ਸਕਣ। ਉਹ ਮਜਬੂਰੀ ਵਿੱਚ ਇਹ ਸਭ ਕਰਦੀ ਸੀ। ਉਸ ਨੂੰ ਲੱਗਿਆ ਕਿ ਕੁਝ ਦਿਨਾਂ ਦੀ ਮਹਿਮਾਨ ਹੈ ਤਾਂ ਉਸ ਨੇ ਫਾਈਲ ਚੁੱਕੀ ਤੇ ਪੁਲਿਸ ਦੇ ਹਵਾਲੇ ਕਰ ਦਿੱਤੀ। ਇਸ ਤੋਂ ਪਹਿਲਾਂ ਪੁਲਿਸ ਉੱਥੋਂ ਚਲੀ ਗਈ। ਹੁਣ ਮੈਂ ਸਮਝ ਗਈ ਸੀ ਕਿ ਫਾਈਲ ਪੁਲਿਸ ਨੂੰ ਮਿਲ ਵੀ ਗਈ ਤਾਂ ਮਿਨਿਸਟਰ ਦੇ ਖਿਲਾਫ ਕਾਰਵਾਈ ਕੋਈ ਨਹੀਂ ਕਰੂਗਾ, ਕਿਉਂਕਿ ਉਸ ਦਾ ਸਭ 'ਤੇ ਹੀ ਰੋਹਬ ਸੀ। ਕਾਨੂੰਨ ਅੰਨ੍ਹਾ ਹੁੰਦਾ, ਗੁਨਾਹਗਾਰ ਨੂੰ ਸਜ਼ਾ ਨਹੀਂ ਮਿਲਦੀ ਤੇ ਬੇਗੁਨਾਹ ਨੂੰ ਜੇਲ੍ਹ ਜਾਣਾ ਪੈਂਦਾ। ਮੈਂ ਬਹੁਤ ਸੋਚ ਸਮਝ ਕੇ ਆਪਣੀ ਦੋਸਤ ਦੀ ਮਦਦ ਨਾਲ ਕਾਗਜ਼ਾਂ ਦੀ ਵੀਡੀਓ ਬਣਾਈ ਤੇ ਉਸ ਨੂੰ ਸੋਸ਼ਲ ਮੀਡੀਆ 'ਤੇ ਪਾ ਦਿੱਤਾ। ਉਹ ਫਾਈਲ ਲੈ ਕੇ ਮੈਂ ਆਪਣੇ ਘਰ ਵਾਲੇ ਕੋਲ ਪਹੁੰਚੀ ਤੇ ਉਸ ਦੇ ਹੱਥ ਵਿੱਚ ਦਿੰਦੇ ਹੋਏ ਕਿਹਾ ਕਿ ਇਹ ਲਓ ਫਾਈਲ ਜਿਹੜੀ ਤੁਸੀਂ ਹੁਣ ਤੱਕ ਲੱਭ ਰਹੇ ਸੀ। ਇਹ ਸਾਰੇ ਕਾਗਜ਼ ਉਹੀ ਨੇ। ਇਹ ਸੁਣ ਕੇ ਉਸ ਦੇ ਚਿਹਰੇ 'ਤੇ ਰੌਣਕ ਆ ਗਈ ਸੀ। ਮੈਂ ਉਸ ਨੂੰ ਕਿਹਾ, ਜੇ ਤੁਸੀਂ ਇਮਾਨਦਾਰ ਹੋ ਤਾਂ ਮਿਨਿਸਟਰ ਦੇ ਖਿਲਾਫ ਰਿਪੋਰਟ ਦਰਜ ਕਰਾਓ। ਉਹ ਸਭ ਪੜ੍ਹ ਕੇ ਹੈਰਾਨ ਹੋ ਗਿਆ ਸੀ। ਉਸ ਨੂੰ ਤਾਂ ਇਹ ਦੱਸਿਆ ਗਿਆ ਸੀ ਕਿ ਉਸ ਵਿੱਚ ਜ਼ਰੂਰੀ ਕਾਗਜ਼ ਨੇ, ਪਰ ਜੋ ਕੁਝ ਮੈਂ ਉਸ ਨੂੰ ਦੱਸਿਆ ਜਾਂ ਉਸ ਨੇ ਵੇਖਿਆ, ਉਸ ਨੇ ਮਿਨਿਸਟਰ ਖਿਲਾਫ ਰਿਪੋਰਟ ਦਰਜ ਕਰ ਲਈ। ਹੁਣ ਅੱਗੇ ਮਾਮਲੇ ਵਿੱਚ ਪਤਾ ਨਹੀਂ ਕੀ ਹੋਣਾ ਕੀ ਨਹੀਂ, ਅਸੀਂ ਦੋਨੋਂ ਨਹੀਂ ਜਾਣਦੇ। ਮੇਰੇ ਘਰ ਵਾਲੇ ਉੱਤੇ ਬਹੁਤ ਪ੍ਰੈਸ਼ਰ ਹੈ ਕਿ ਇਸ ਮਾਮਲੇ ਨੂੰ ਦੱਬਿਆ ਜਾਵੇ, ਪਰ ਉਹ ਇਮਾਨਦਾਰੀ ਨਾਲ ਆਪਣੇ ਫੈਸਲੇ 'ਤੇ ਡਟਿਆ ਹੈ। ਪਰ ਉਹਨੇ ਕਦੋਂ ਤੱਕ ਪੈਰਾਂ 'ਤੇ ਖੜ੍ਹੇ ਰਹਿਣ ਦਿੱਤਾ ਜਾਊਗਾ, ਮੈਂ ਨਹੀਂ ਜਾਣਦੀ। ਸਾਡੇ ਦੇਸ਼ ਵਿੱਚ ਇਮਾਨਦਾਰੀ ਨਾਲ ਨੌਕਰੀ ਕਰਨਾ ਬਹੁਤ ਮੁਸ਼ਕਲ ਹੈ। ਜੇ ਕੋਈ ਇਨਸਾਨ ਸਹੀ ਰਾਸਤੇ ਚੱਲਣਾ ਵੀ ਚਾਹੇ ਤਾਂ ਵੀ ਉਸ ਨੂੰ ਚੱਲਣ ਨਹੀਂ ਦਿੰਦੇ, ਉਸ ਨੂੰ ਨੌਕਰੀ ਤੋਂ ਕੱਢ ਦਿੰਦੇ ਨੇ। ਨਾ ਹੀ ਇਸ ਦੇਸ਼ ਵਿੱਚ ਚੈਨ ਰਿਹਾ ਤੇ ਨਾ ਹੀ ਇਨਸਾਫ ਰਿਹਾ।